ਸੰਘਰਸ਼ ਨੂੰ 1 ਸਾਲ ਪੂਰਾ ਹੋਣ ਤੋਂ ਬਾਅਦ ਸ਼ੰਭੂ ਬਾਰਡਰ ਤੇ ਮਹਾਪੰਚਾਇਤ ਕਿਸਾਨਾਂ ਵੱਲੋਂ ਬੁਲਾਈ ਗਈ ਹੈ। ਮੇਰੇ ਨਾਲ ਵੱਡੇ ਕਿਸਾਨ ਆਗੂ ਗੁਰਿੰਦਰ ਸਿੰਘ ਭੰਗੂ ਮੌਜੂਦ ਨੇ। ਭੰਗੂ ਸਾਹਿਬ, ਇਸ ਮਹਾਪੰਚਾਇਤ ਦੇ ਵੱਡੇ ਮਾਇਨੇ ਨੇ, ਕਿਉਂਕਿ ਕੱਲ ਕੇਂਦਰ ਦੇ ਨਾਲ ਡੈਡਲੌਕ ਖਤਮ ਹੋ ਰਿਹਾ, ਮੀਟਿੰਗ ਹੈ।
ਦੇਖੋ ਸ਼ੁਕਲਾ ਜੀ, ਜਿਵੇਂ 11 ਤਰੀਕ ਨੂੰ ਰਤਨਪੁਰਾ ਰਾਜਸਥਾਨ ਬਾਰਡਰ ਔਰ ਕੱਲ ਖਨੌਰੀ ਬਾਰਡਰ 12 ਤਰੀਕ ਨੂੰ ਵੱਡੇ ਇਕੱਠ ਹੋਏ ਆ, ਉਸੇ ਕੜੀ ਤਹਿਤ ਅੱਜ ਸ਼ੰਭੂ ਬਾਰਡਰ ਤੇ ਜਿਹੜਾ ਪੂਰਾ ਸਾਲ ਤੇ ਆਪਾਂ ਪੰਚਾਇਤਾਂ ਤਿੰਨ ਰੱਖੀਆਂ ਸੀ, ਅੱਜ ਬੜੀ ਤਾਦਾਦ ਦੇ ਵਿੱਚ ਹੋਈ ਹੈ। ਮੈਂ ਸਭ ਤੋਂ ਵੱਡੀ ਗੱਲ ਤੇ ਕੀ ਕਹੂੰਗਾ ਵੀ ਜਿਹੜਾ ਜੋ ਕੁਛ ਜੀ ਲੋਕਾਂ ਨੂੰ ਸਮਝਾਉਣਾ ਚਾਹੁੰਦੇ ਤੇ ਜੋ ਸੰਗਤ ਨੇ ਸਮਝਿਆ, ਦੋਨੇ ਫੋਰਮਾਂ ਨੇ ਜੋ ਲੜਾਈ ਲੜੀ ਆ, ਕਿਤੇ ਨਾ ਕਿਤੇ ਇਹ ਤੇ ਮੋਹਰ ਲੱਗੀ ਆ ਵੀ ਜਿਹੜੀਆਂ 12 ਮੰਗਾਂ ਨੂੰ ਲੜਾਈ ਲੈ ਕੇ ਲੜਦੇ ਨੇ ਦੋਨੇ ਫੋਰਮ ਬੜੇ ਠਰਮੇ ਨਾਲ, ਉਹ ਕਿਤੇ ਨਾ ਕਿਤੇ ਬਿਲਕੁਲ ਵਾਜਬ ਨੇ ਔਰ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਾਉਣ ਲਈ ਬੈਠੇ ਆ। ਔਰ ਜਿਹੜੀ ਤੁਸੀਂ ਕੱਲ ਦੀ ਗੱਲ ਕੀਤੀ ਆ ਵੀ ਮੀਟਿੰਗ ਹੈਗੀ ਆ, ਦੇਖੋ ਇੱਕ ਸਾਲ ਤੋਂ ਡੈਡਲੌਕ ਸੀ, ਵੱਡੀ ਗੱਲ ਹੈਗੀ ਵਾ, ਔਰ ਸਰਕਾਰਾਂ ਟੱਸ ਤੇ ਮੱਸ ਨਹੀਂ ਤਾਂ ਹੋ ਰਹੀਆਂ। ਜਗਜੀਤ ਸਿੰਘ ਡੱਲੇਵਾਲ ਸਾਹਿਬ ਦਾ ਵੱਡਾ ਯੋਗਦਾਨ ਆ, ਜਿਹੜਾ ਅੱਜ 80ਵੇਂ ਦਿਨ ਵੀ ਮਰਨ ਵਰਤ ਤੇ ਹੈਗੇ ਆ। ਲੋਕ ਉਹਨੂੰ ਕੀ ਕਹਿਣ, ਬੁੱਧੀਜੀਵੀ ਉਹਨੂੰ ਕੀ ਕਹਿਣ, ਇੱਕ ਅਲੱਗ ਇਸ਼ੂ ਆ। ਸਿਰਫ ਡ੍ਰਿਪ ਲੱਗ ਰਹੀ ਆ ਉਹਨਾਂ ਦੇ 54 ਦਿਨ ਬਾਅਦ ਤੋਂ, ਪਰ ਉਹਨਾਂ ਨੇ ਮੂੰਹ ਰਾਹੀਂ ਕੋਈ ਫੂਡ ਨਹੀਂ ਲਿਆ। ਉਸ ਤੋਂ ਅਗਲੀ ਗੱਲ, ਮੀਟਿੰਗ ਵਿੱਚ ਕੌਣ ਆਉਂਦਾ ਕੌਣ ਨਹੀਂ ਆਉਂਦਾ, ਡੈਡਲੌਕ ਖੁੱਲਿਆ, ਗੱਲਾਂ ਬਾਤਾਂ ਹੋਣਗੀਆਂ, ਉਹ ਤੋਂ ਵਿੱਚੋਂ ਨਿਕਲੂਗਾ। ਇਹ ਸਾਰੀ ਚੀਜ਼ ਸਮੇਂ ਦੇ ਗਰਭ ਦੇ ਵਿੱਚ ਹੈਗੀ ਆ। ਮੈਂ ਸਮਝਦਾ ਪੋਜ਼ਿਟਿਵ ਸੋਚ ਰੱਖ ਕੇ ਮੀਟਿੰਗ ਜਾਵਾਂਗੇ, ਉਹ ਫਿਰ ਸਮਾਂ ਤੈਅ ਕਰੂਗਾ ਮੀਟਿੰਗ ਦੇ ਵਿੱਚ ਕੌਣ ਆ ਰਿਹਾ, ਕੀ ਗੱਲਬਾਤ ਹੁੰਦੀ ਆ, ਕੀ ਨਿਕਲਦਾ। ਜਿਹੜੀ ਸਾਡੀ ਤਿਆਰੀ ਆ ਉਹ ਬਿਲਕੁਲ ਠੋਕ ਟਿਕਾ ਕੇ, ਕਿਉਂਕਿ ਚਾਰ ਵਾਰ ਵਾਰਤਾ ਹੋ ਚੁੱਕੀ ਆ ਮੰਤਰੀਆਂ ਨਾਲ, ਪਹਿਲਾਂ ਵੀ ਮੰਤਰੀਆਂ ਨੂੰ ਟੇਬਲ ਟਾਕ ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਕਿਸਾਨ ਆਗੂ ਹਰ ਚੀਜ਼ ਤੇ ਪ੍ਰਿਪੇਅਰ ਹੈਗੇ ਆ।
ਹੋਮਵਰਕ ਕਰਕੇ ਜਾ ਰਹੇ ਹੋ?
ਬਿਲਕੁਲ, ਹੋਮਵਰਕ ਪਹਿਲਾਂ ਵੀ ਕੀਤਾ ਹੋਇਆ ਸੀ, ਹੋਮਵਰਕ ਹੁਣ ਵੀ ਕੀਤਾ। ਟੇਬਲ ਟਾਕ ਤੇ ਕਦੇ ਕਿਸਾਨ ਆਗੂ ਕਿਸੇ ਵੀ ਤਰੀਕੇ ਨਾਲ ਬੜੀ ਹਰ ਚੀਜ਼ ਦਾ ਲੌਜਿਕ ਨਾਲ ਪਹਿਲਾਂ ਵੀ ਗੱਲਾਂ ਰੱਖੀਆਂ ਤੇ ਹੁਣ ਵੀ ਕੱਲ੍ਹ ਨੂੰ ਰੱਖਣਗੇ।
ਅੱਛਾ, ਕੱਲ ਮੁੱਕਦੀ ਲੱਗਦੀ ਹੈ ਗੱਲ ਕਿ ਖਤਮ ਹੋ ਜਾਏਗੀ?
ਦੇਖੋ, ਇਹ ਸਾਰਾ ਕੁਝ ਸਮੇਂ ਦੇ ਉਹਦੇ ਵਿੱਚ ਹੈਗਾ ਵਾ, ਕਿਉਂਕਿ ਮੀਟਿੰਗ ਹੋਰ ਵੀ ਹੋ ਸਕਦੀ ਹੈ, ਨਹੀਂ ਵੀ ਹੋ ਸਕਦੀ, ਕੱਲ੍ਹ ਨੂੰ ਵੀ ਮਸਲਾ ਹੱਲ ਹੋ ਸਕਦਾ। ਸੋ ਅਸੀਂ ਤਾਂ ਇੱਕ ਤੁਹਾਡੇ ਮਾਧਿਅਮ ਰਾਹੀਂ ਅਪੀਲ ਵੀ ਕਰਦੇ ਹਾਂ ਸਰਕਾਰਾਂ ਨੂੰ, ਕਿਉਂਕਿ ਸਾਨੂੰ ਕੋਈ ਮੰਤਰੀਆਂ ਨਾਲ ਚਾਹ ਦਾ ਕੱਪ ਜਾਂ ਫੋਟੋਆਂ ਖਿਚਾਉਣੇ ਦਾ ਸ਼ੌਂਕ ਨਹੀਂ। ਅਸੀਂ ਤਾਂ ਕਹਿੰਦੇ ਹਾਂ ਜਿਹੜੀਆਂ 12 ਮੰਗਾਂ ਲਈ ਬੈਠੇ ਹਾਂ ਅਸੀਂ, ਉਹ ਬਿਲਕੁਲ ਭਲੀ ਭਾਂਤ ਸਰਕਾਰਾਂ ਨੂੰ ਪਤਾ ਹੈਗਾ, PM Modi ਨੂੰ ਪਤਾ ਹੈਗਾ, ਅਮਿਤ ਸ਼ਾਹ ਜੀ ਨੂੰ ਪਤਾ ਹੈਗਾ, ਸ਼ਿਵਰਾਜ ਚੌਹਾਨ ਜੀ ਜਿਹੜੇ ਖੇਤੀਬਾੜੀ ਮੰਤਰੀ ਹੈਗੇ ਭਾਰਤ ਦੇ, ਉਹਨਾਂ ਨੂੰ ਪਤਾ ਹੈਗਾ, ਉੱਥੋਂ ਹੀ ਅਨਾਉਂਸ ਕਰ।
ਮੀਟਿੰਗ ਦਿੱਲੀ ਦੀ ਵੀ ਗੱਲ ਕੀਤੀ ਜਾ ਰਹੀ ਹੈ ਕਿ ਮੀਟਿੰਗ ਦਿੱਲੀ ਵੀ ਹੋਣੀ ਚਾਹੀਦੀ ਹੈ, ਇਹ ਕੀ ਤੁਕ ਹੈ?
ਇਹ ਸਾਡੀ ਜ਼ੋਰਦਾਰ ਮੰਗ ਸੀਗੀ ਦੋਨੇ ਫੋਰਮਾਂ ਦੀ ਵੀ ਮੀਟਿੰਗ ਦਿੱਲੀ ਵਿੱਚ ਹੀ ਰੱਖੀ ਜਾਵੇ। ਦੇਖੋ, ਕਿਉਂਕਿ ਲੜਾਈ ਭਾਰਤ ਦੀ ਹੈਗੀ ਆ, ਉਹਨੂੰ ਇੱਕ ਜਿਵੇਂ ਤੁਸੀਂ ਕੋਨੇ-ਕੋਨੇ ਦਿਖਾ ਰਹੇ ਹੋ ਸਾਡੀ ਇੱਕ ਇੱਕ ਗੱਲ ਮੋਰਚਿਆਂ ਦੀ। ਬਹੁਤ ਸਾਰਾ ਜਿਹੜਾ ਮੀਡੀਆ, ਮੈਂ ਤਾਂ ਕਦੇ ਸ਼ਬਦਾਵਲੀ ਕਦੇ ਨਹੀਂ ਵਰਤਦਾ, ਜਿਹੜੀਆਂ ਸਰਕਾਰਾਂ ਦੀਆਂ ਏਜੰਸੀਆਂ ਆਉਂਦੀਆਂ ਉਹਨੂੰ ਇੱਕ ਛੋਟਾ ਕਰਕੇ ਦਿਖਾਉਣ ਲਈ, ਪਰ ਜਦੋਂ ਮੀਟਿੰਗ ਦਿੱਲੀ ਦੇ ਵਿੱਚ ਹੋਊਗੀ, ਕੋਈ ਵੱਡੀ ਗੱਲ ਹੈਗੀ ਆ, ਕਿਉਂਕਿ ਦਿੱਲੀ ਦਾ ਹੀ ਮਸਲਾ ਹੈਗਾ, ਪੂਰੇ ਭਾਰਤ ਦੀ ਲੜਾਈ ਆ, ਮੀਟਿੰਗ ਦਿੱਲੀ ਵਿੱਚ ਹੋ ਜਾਣੀ ਚਾਹੀਦੀ, ਬਹੁਤ ਵੱਡੀ ਗੱਲ ਹੈਗੀ ਆ।
ਠੀਕ ਹੈ, ਪੂਰੇ ਭਾਰਤ ਦੀ ਲੜਾਈ ਹੈ, ਕਹਿੰਦੇ ਮੰਤਰੀ ਦੇ ਨਾਲ ਫੋਟੋ ਖਿਚਵਾਉਣ ਤੇ ਚਾਹ ਦਾ ਕੱਪ ਪੀਣ ਦਾ ਸ਼ੌਕ ਨਹੀਂ, ਅਸੀਂ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਕੱਲ ਸਰਕਾਰ ਦੇ ਨਾਲ ਮੀਟਿੰਗ ਕਰਾਂਗੇ। ਪੋਜ਼ਿਟਿਵ ਮਾਹੌਲ ਦੇ ਵਿੱਚ ਮੀਟਿੰਗ ਹੋਗੀ, ਵੇਖਣ ਯੋਗ ਹੋਗਾ ਕਿ ਹੁਣ ਹੱਲ ਕੀ ਨਿਕਲਦਾ। ਕੈਮਰਾ ਪਰਸਨ ਰਮੇਸ਼ ਨਾਲ ਗਗਨ ਸ਼ੁਕਲਾ, daily post Punjabi.